ਦੀ ਗਿਣਤੀ ਦੇ ਵਿੱਚ ਸਾਰੇ ਕੀ ਕਾਰਨ ਹੈ ਜੀ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਜਨਤੰਤਰ ਦੀ ਹੱਤਿਆ ਤੇ ਉਤਰਿਆਈ ਸਰਕਾਰਾਂ ਜਨਤਾ ਦੇ ਦੁੱਖਾਂ ਦਾ ਹੱਲ ਕਰਨ ਲਈ ਬਣਾਈਆਂ ਜਾਂਦੀਆਂ ਨਾ ਕਿ ਜਨਤਾ ਲਈ ਦੁੱਖ ਪੈਦਾ ਕਰਨ ਲਈ ਅਰਹੀਮਪੁਰ ਮਹੱਲਾ ਹਸ਼ਿਆਰਪੁਰ ਦੇ ਵਿੱਚ ਜਿਹੜੇ ਘਰ 1992 ਦੇ 90 ਦੇ ਪਲਾਟ ਖਰੀਦ ਕੇ ਆ ਮੇਰੇ ਕੋ ਰਜਿਸਟਰੀਆਂ ਬਣੇ ਹੋਏ ਆ ਰਜਿਸਟਰੀਆਂ ਉਹਨਾਂ ਦੇ ਨਾਮ ਤੇ ਆ ਮੀਟਰ ਨਾਮ ਤੇ ਆ ਬਿਜਲੀ ਦੇ ਕਨੈਕਸ਼ਨ ਪਾਣੀ ਦੇ ਕਨੈਕਸ਼ਨ ਔਰ ਉਹਨਾਂ ਦੇ ਘਰਾਂ ਨੂੰ ਤੋੜਨੇ ਦੇ ਇੰਪਰੂਵਮੈਂਟ ਟਰਸਟ ਨੇ ਨੋਟਿਸ ਲਗਾ ਦਿੱਤੇ ਕੱਲ 20 ਤਰੀਕ ਨੂੰ 20 ਨੂੰ ਨੋਟਿਸ ਲਾਇਆ ਕਿ 21 ਤਰੀਕ ਨੂੰ ਤੁਹਾਡੇ ਘਰ ਤੋੜ ਦਿੱਤੇ ਜਾਊ ਰਾਤੋਂ ਰਾਤ ਖਾਲੀ ਕਰ ਦੇ ਸੋ ਇਹ ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਦੇ ਅੰਦਰ ਔਰੰਗਜ਼ੇਬ ਦੀ ਰੂਹ ਪ੍ਰਵੇਸ਼ ਕਰ ਗਈ। ਬੈਂਤ ਸਿੰਘ ਦੀ ਰੂਹ ਪ੍ਰਵੇਸ਼ ਕਰ ਗਈ। ਇਹਨਾਂ ਇਹਦੇ ਅੰਦਰ ਲੋਕਤੰਤਰ ਨਾਲ ਦੀ ਕੋਈ ਚੀਜ਼ ਬਚੀ ਨਹੀਂ ਹੈ। ਐਸਾ ਜਾਬਰ ਕਾਫਰ ਗੈਰ ਜ਼ਿੰਮੇਵਾਰ ਰਵਈਆ ਪੰਜਾਬ ਦੇ ਅੰਦਰ ਜਿਹੜਾ ਬੰਦਾ ਇਹ ਗੀਤ ਗਾਦਾ ਕਿ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਔਰ ਉਹ ਕਮੀਆਂ ਦੇ ਘਰ ਟੋਣ ਦੇ ਘਰ ਟਾਣ ਦੇ ਲਈ ਜੀਸੀਬੀ ਬਲਡੋజర్ ਪੁਲਿਸ ਲਗਾਉਂਦਾ ਐਸੇ ਵਿਵਹਾਰ ਦੀ ਬੌਧਨ ਸਮਾਜ ਪਾਰਟੀ ਨਿੰਦਾ ਕਰਦੀ ਹੈ ਔਰ ਅਸੀਂ ਸਰਕਾਰ ਨੂੰ ਸ਼ਾਸਨ ਨੂੰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਕਿ ਉਹ ਆਪਣੇ ਇਸ ਜਾਬਰ ਰਵਈਏ ਤੋਂ ਬਦਲਾਅ ਕਰੇ ਬੌਧਨ ਸਮਾਜ ਪਾਰਟੀ ਗਰੀਬਾਂ ਦੀ ਪਿੱਠ ਤੇ ਅਸੀਂ ਪੰਜਾਬ ਦਾ ਉਜਾੜਾ ਰੋਕਣੇ ਲਈ ਪੰਜਾਬ ਸੰਭਾਲੋ ਮਹਿਮ 15 ਮਾਰਚ ਨੂੰ ਸ਼ੁਰੂ ਕਰ ਚੁੱਕੇ ਪੰਜਾਬ ਦੀ ਸਰਕਾਰ ਨੇ ਪੰਜਾਬ ਨੂੰ ਉਜਾੜਨ ਦਾ ਕੰਮ ਵੈਸੇ ਤਾਂ 78 ਸਾਲਾਂ ਦੇ ਹੁਕਮਰਾਨਾਂ ਨੇ ਜਾਰੀ ਰੱਖਿਆ ਲੇਕਿਨ ਇਹ ਸਰਕਾਰ ਵੀ ਉਸੇ ਹੀ ਲੀਹਾਂ ਤੇ ਚੱਲ ਪਈ ਆ ਡਰਗ ਮਾਫੀਆ ਬੇਖੌਫ ਡਰਗ ਦੀ ਹੋਮ ਡਿਲੀਵਰੀ ਕਰ ਰਿਹਾ ਧਾਰਮਿਕ ਸਥਾਨਾਂ ਦੇ ਮੋਰੇ ਸ਼ਰਾਬ ਦੇ ਠੇਕੇ ਖੁੱਲੇ ਜਾ ਰਹੇ ਗਰੀਬਾਂ ਦੇ ਮਹੱਲਿਆਂ 'ਚ ਨਜਾਇਜ਼ ਸ਼ਰਾਬ ਦੀਆਂ ਦੁਕਾਨਾਂ ਖੁਲਾਈਆਂ ਜਾ ਰਹੀਆਂ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੁਲਿਸ ਕਪਤਾਨ ਦੀ ਗੂੜੀ ਨਿੰਦੇ ਜਿਹੜਾ ਸੱਤਾ ਪਿਆ ਮੈਂ ਉਹਦੀ ਵੀ ਨੀਂਦ ਖੋਲਣੀ ਚਾਹੁੰਦਾ ਕਿ ਇਹ ਨਜਾਇਜ਼ ਦੁਕਾਨਾਂ ਪਿੰਡਾਂ ਦੇ ਵਿੱਚ ਬੰਦ ਕਰਾਈਆਂ ਜਾਣ ਕੋਈ ਤਰਨ ਤਰਨ ਵਰਗੀ ਘਟਨਾ ਇੱਥੇ ਅਣ ਹੋਣੀ ਨਾ ਵਾਪਰੇ ਤੋ ਅਗਰ ਕੁਛ ਐਸਾ ਵਾਪਰੇਗਾ ਤੋ ਜ਼ਿਲ੍ਹਾ ਪੁਲਿਸ ਮੁਖੀ ਇੱਕ ਨੰਬਰ ਤੇ ਉਸ ਪਾਪ ਦਾ ਭਾਗੀਦਾਰ ਹੋਏਗਾ ਔਰ ਜ਼ਿਲ੍ਹਾ ਪੁਲਿਸ ਮੁਖੀ ਨੂੰ ਉਹ ਪਾਪ ਭੁਗਤਣਾ ਪਏ ਅਸੀਂ ਫਿਰ ਇੱਕ ਵਾਰ ਡਿਪਟੀ ਕਮਿਸ਼ਨਰ ਨੂੰ ਪੁਲਿਸ ਕਪਤਾਨ ਨੂੰ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਘਰ ਤੋੜਨ ਦਾ ਮਾਲਕੀ ਵਾਲੇ ਘਰ ਤੋੜਨ ਦਾ ਜਿਹੜਾ ਤੁਸੀਂ ਨੋਟਿਸ ਦਿੱਤਾ ਇਹਨੂੰ ਤੁਰੰਤ ਵਾਪਸ ਲਓ ਪੰਜਾਬ ਦਾ ਉਜਾੜਾ ਬੀਐਸਪੀ ਬਰਦਾਸ਼ਤ ਨਹੀਂ ਕਰੇਗੀ ਔਰ 22 ਤਰੀਕ ਨੂੰ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੋਧ ਬੌਧਨ ਸਮਾਜ ਪਾਰਟੀ ਸੜਕਾਂ ਤੇ ਆ ਜਿਹੜਾ ਮਜੀਠੇ ਚ 27 ਲੋਕ ਪੰਜਾਬ ਸਰਕਾਰ ਦੀ ਜ਼ਹਿਰੀਲੀ ਸ਼ਰਾਬ ਪਲਾਉਣ ਵਾਲੀ ਨੀਤੀ ਦੀ ਪੇਂਟ ਚੜੇ ਤੋਂ ਬੌਧਨ ਸਮਾਜ ਪਾਰਟੀ ਉਹਦੇ ਖਿਲਾਫ ਔਰ ਚਿੱਟੇ ਦੀ ਹੋਮ ਡਿਲੀਵਰੀ ਦੇ ਖਿਲਾਫ ਸਾਡਾ ਕੱਲ ਨੂੰ ਇੱਕ ਦਿਨ ਦਾ ਅੰਦੋਲਨ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਬੋਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮਹਮ ਦਾ ਹਿੱਸਾ ਬਣੋ ਇਹਦੀ ਸ਼ਕਤੀ ਬਣੋ ਇਹਨੂੰ ਅਸ਼ੀਰਵਾਦ ਦਿਓ ਸਰ ਜਿਵੇਂ ਕਿ ਕੇ ਸਰਕਾਰ ਲੋਕਾਂ ਦੀ ਭਲਾਈ ਵਾਸਤੇ ਆ ਪਰ ਘਰਾਂ ਨੂੰ ਲੋਕਾਂ ਨੂੰ ਬੇਕਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜੇਕਰ ਇਹਦਾ ਹੱਲ ਨਹੀਂ ਹੁੰਦਾ ਅਗਲਾ ਸਟੈਪ ਜਿਹੜਾ ਕਿ ਕੀ ਚੱਕਿਆ ਜਾਵੇਗਾ ਦੇਖੋ ਬੋਜਨ ਸਮਾਜ ਪਾਰਟੀ ਜਨਤਾ ਚ ਜਾਏਗੀ ਅਸੀਂ ਇੱਕ ਲੋਕ ਲਹਿਰ ਖੜੀ ਕਰਾਂਗੇ ਸਰਕਾਰ ਦੇ ਜ਼ਬਰ ਦੇ ਵਿਰੋਧ ਔਰ ਲੋਕ ਲਹਿਰ ਖੜੀ ਕਰਕੇ ਹੀ ਸਰਕਾਰ ਨੂੰ ਆਪਣੀ ਨੀयत ਔਰ ਨੀਤੀ 'ਚ ਬਦਲਾਅ ਕਰਨ ਲਈ ਮਜਬੂਰ ਕਰਾਂਗੇ। ਇਹ ਸਾਲ ਆਫਸਰਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਘਰ ਦੇ ਵਿੱਚ ਦਫਨ ਦਾ ਜੀ ਕੀਤੀ ਗਈ ਉਹਨਾਂ ਦੇ ਪਰਚੇ ਜਾਰੀ ਕੀਤਾ ਜਾਵੇ। ਅਬ ਸਰਕਾਰਾਂ ਪਰਚੇ ਦਰਜ ਕਰ ਸਕਦੀਆਂ ਨਾ ਅਸੀਂ ਇਤਿਹਾਸ ਦੇ ਵਿੱਚ ਉਹ ਹੁਕਮਰਾਨ ਵੀ ਦੇਖੇ ਆ ਜਿਨ੍ਹਾਂ ਨੇ ਸੋਕਰਾਤ ਨੂੰ ਜ਼ਹਿਰ ਪਲਾ ਦਿੱਤੇ ਕਿ ਤੂੰ ਝੂਠ ਬੋਲ ਜੇ ਸੱਚ ਬੋਲੇਗਾ ਤਾਂ ਫਿਰ ਤੈਨੂੰ ਜ਼ਹਿਰ ਦਾ ਪਿਆਲਾ ਪੀਣਾ ਪੈਣਾ। ਜੇ ਸੋਕਰਾਤ ਝੂਠ ਬੋਲ ਦਿੰਦਾ ਤੇ ਉਹਨੇ ਉਸੇ ਦਿਨ ਮਰ ਜਾਣਾ ਸੀ ਲੇਕਿਨ ਉਹਨੇ ਜ਼ਹਿਰ ਦਾ ਪਿਆਲਾ ਪੀਤਾ ਝੋਠ ਨਹੀਂ ਬੋਲਿਆ ਉਹ ਅੱਜ ਤੱਕ ਜਿੰਦਾ ਹੈ ਤੋਂ ਸਰਕਾਰਾਂ ਦਾ ਜ਼ਬਰ ਗੁਰੂ ਅਰਜਨ ਨੇ ਸਹਿਹਾ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਲੇਕਿਨ ਗੁਰੂ ਅਰਜਨ ਜਿੰਦਾ ਹੈ ਸਰਕਾਰਾਂ ਦਾ ਜ਼ਬਰ ਛੋਟੇ ਸਾਹਿਬ ਜਦਿਆਂ ਨੇ ਸਹਿਹਾ ਨੀਆਂ ਵਿੱਚ ਰੱਖ ਕੇ ਦਿਵਾਰਾਂ ਉਸਾਰ ਦਿੱਤੀਆਂ ਸਰਕਾਰਾਂ ਦਾ ਜ਼ਬਰ ਗੁਰੂ ਤੇਗ ਬਹਾਦਰ ਨੇ ਸਹਿਹਾ ਚਾਂਦਨੀ ਚੌਕ ਵਿੱਚ ਸਿਰ ਔਰ ਧੜ ਅਲੱਗ ਕਰ ਦਿੱਤਾ ਭਗਵੰਤ ਮਾਨ ਜੀ ਪਰਚੇ ਦਰਜ ਕਰ ਲੈਣ ਜੇਲ੍ਹਾਂ ਚ ਸੁੱਟ ਲੈਣ ਪੰਜਾਬ ਸੰਭਾਲਣੇ ਲਈ ਜਵਾਨੀ ਬਚਾਉਣ ਲਈ ਡਰੱਗ ਮਾਫੀਆ ਦੇ ਖਾਤਮੇ ਲਈ ਗਰੀਬਾਂ ਦੇ ਘਰ ਬਚਾਉਣ ਲਈ ਗਰੀਬਾਂ ਨੂੰ ਜ਼ਮੀਨਾਂ ਦੀ ਮਾਲਕੀ ਹੱਕ ਦਿਵਾਨ ਲਈ ਬੌਜਨ ਸਮਾਜ ਪਾਰਟੀ ਕਿਸੇ ਵੀ ਕੁਰਬਾਨੀ ਦੇ ਲਈ ਤਿਆਰ ਖੜੀ ਹੈ ਗਰੀਬਾਂ ਦਾ ਉਜਾੜਾ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਤੇ ਸਰ ਇਹਨਾਂ ਨੇ ਕਿਹਾ ਕਿ ਇਸ ਫੇਲ ਤੋਂ ਬਾਅਦ ਅਮਾਨੇ ਤੇ ਪੀਲਾ ਪੰਚਾ ਜਿਹੜਾ ਗਰੀਬਾਂ ਦੇ ਘਰ ਚ ਚੱਲੇਗਾ ਦੇਖੋ ਪੀਲੇ ਪੰਜਾ ਦਿੱਲੀ ਦੀ ਸਰਕਾਰ ਨੇ ਚਲਾਇਆ ਸੀ ਡੈਰ ਕੱਢਣੇ ਲਈ ਲੇਕਿਨ ਲੋਕ ਸ਼ਕਤੀ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਸਾਰੇ ਪੰਜੇ ਤੋੜ ਦਿੰਦੀ ਹੈ ਡੈਰ ਨਿਕਲੀ ਨਹੀਂ ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਜੇ ਪੰਜਾਬ ਦੇ ਲੋਕ ਕੇਂਦਰ ਦੀ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਭੰਨ ਸਕਦੇ ਆ ਤਾਂ ਪੰਜਾਬ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਵੀ ਭੰਨ ਸਕਦੇ ਆ ਜਵਰਦੀ ਇੰਤਹਾਜ ਜਦੋਂ ਹੁੰਦੀ ਆ ਫਿਰ ਜਨਤਾ ਸੜਕਾਂ ਤੇ ਆਉਂਦੀ ਆ ਅਸੀਂ ਬਹੁਜਨ ਸਮਾਜ ਪਾਰਟੀ ਹਮੇਸ਼ਾ ਅਮਨ ਸ਼ਾਂਤ ਮੇਂ ਹੀ ਅੰਦੋਲਨ ਦੇ ਹੱਕ ਵਿੱਚ ਆ ਪਰ ਅਮਨ ਔਰ ਸ਼ਾਂਤੀ ਦੇ ਉੱਪਰ ਪੈਰਾ ਦਿੰਦੇ ਹੋਏ ਸੰਗਤਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਕੋਈ ਵੀ ਕੁਰਬਾਨੀ ਕਰਨ ਤੋਂ ਗਰੇਜ ਨਹੀਂ ਕੀਤਾ ਜਾਉਂਦਾ ਬਧੈਕ ਜੀ ਦਾ ਬਧੈਕ